ਕੈਨੇਡਾ ਤੋਂ ਦੋ ਵੱਡੀਆਂ ਅਪਡੇਟ। ਇੱਕ ਅਪਡੇਟ ਹੈ ਕਿ ਐਕਸਪ੍ਰੈਸ ਐਂਟਰੀ ਦਾ ਇੱਕ ਹੋਰ ਡਰਾਅ, ਯਾਨੀ CEC, Canadian experience class ਦਾ ਇੱਕ ਡਰਾਅ ਆਇਆ ਹੈ। ਦੂਜਾ, ਕੈਨੇਡਾ ਦੇ ਵਿੱਚ ਸਿਕਿਉਰਿਟੀ ਚੈੱਕ ਦੇ ਨਾਮ ਦੇ ਉੱਤੇ ਕੀ ਕੁਝ ਚੱਲ ਰਿਹਾ ਹੈ ਤੇ ਐਕਚੁਅਲ ਦੇ ਵਿੱਚ ਜੇਕਰ ਤੁਸੀਂ ਕੈਨੇਡਾ ਦੇ ਲਈ Visa ਅਪਲਾਈ ਕਰਦੇ ਹੋ, ਤੁਹਾਡੇ Biometric ਹੁੰਦੇ ਹੈ ਜਾਂ ਫਿਰ ਤੁਹਾਡੀ ਸਿਕਿਉਰਿਟੀ ਚੈੱਕ ਹੁੰਦੀ ਹੈ, ਉਸ ਨੂੰ ਲੈ ਕੇ ਇੱਕ ਬਹੁਤ ਵੱਡਾ ਕੰਸਰਨ ਹੈ ਜੋ ਕੈਨੇਡਾ ਦੇ ਵਿੱਚ ਲਾਮਲਾਈਟ ਦੇ ਵਿੱਚ ਆਇਆ, ਜੋ ਕਿ ਖਾਸ ਕਰਕੇ ਵਿਜ਼ਿਟਰ Tourist Visa ਵਾਸਤੇ, ਉਹਦੇ ਵਾਸਤੇ ਖਾਸ ਕੁਐਸਚਨ ਜਿਹੜਾ ਉਹ ਚੱਕਿਆ ਗਿਆ ਹੈ ਸਿਕਿਉਰਿਟੀ ਚੈੱਕ ਦੇ ਨਾਮ ਦੇ ਉੱਤੇ। ਐਕਚੁਅਲ ਦੇ ਵਿੱਚ ਕੀ ਅਸਲ ਰਿਐਲਿਟੀ ਹੈ ਤੇ ਉਹਦੇ ਵਾਸਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨਾ ਹੈ ਇੱਕ ਕੇਸ ਤੇ ਨਾਲ ਦੀ ਨਾਲ ਹੀ ਜਿਹੜੀ ਸਿਕਿਉਰਿਟੀ ਚੈੱਕ ਕੀਤੀ ਜਾਂਦੀ ਹੈ, ਕ੍ਰਿਮੀਨਲ ਰਿਕਾਰਡ ਚੈੱਕ ਕੀਤਾ ਜਾਂਦਾ, ਐਕਚੁਅਲ ਦੇ ਵਿੱਚ ਉਹ ਕਿੰਨਾ ਗਰਾਊਂਡਸ ਤੇ ਕੀਤਾ ਜਾਂਦਾ ਹੈ, ਖੁਦ Immigration ਮਿਨਿਸਟਰ ਜਿਹੜੇ ਨੇ ਲੀਨਾ ਡਿਆਬ, ਉਹਨਾਂ ਦੇ ਵੱਲੋਂ ਕਲੀਅਰ ਕੀਤਾ ਗਿਆ ਹੈ। ਅੱਜ ਦੀ ਵੀਡੀਓ ਦੇ ਵਿੱਚ ਇਸ ਦੋ ਟੌਪਿਕ ਤੇ ਚਰਚਾ ਕਰਨੀ ਹੈ। ਚੈਨਲ ਨੂੰ ਤੁਸੀਂ ਸਾਰੇ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। PR ਦੇ ਉੱਤੇ ਮੈਂ ਪੂਰੀ ਸੀਰੀਜ਼ ਚਲਾ ਰਿਹਾ ਹਾਂ ਵੀ ਜਾ ਕੇ ਜ਼ਰੂਰ ਚੈੱਕ ਆਊਟ ਕਰਿਓ, ਜਿਹਦੇ ਮਲਟੀਪਲ ਐਪੀਸੋਡ ਅਪਲੋਡ ਹੋ ਚੁੱਕੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਹੋਰ ਵੀ ਐਪੀਸੋਡ ਦੇਖਣ ਨੂੰ ਮਿਲਣਗੇ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਐਕਸਪ੍ਰੈਸ ਐਂਟਰੀ ਦਾ ਜਿਹੜਾ ਡਰਾਅ ਆਇਆ ਹੈ, ਉਹਦੇ ਬਾਰੇ ਜ਼ਿਕਰ ਕਰਦੇ ਹਾਂ ਤੇ ਉਸ ਤੋਂ ਬਾਅਦ ਇੱਕ ਸ਼ਖਸ ਦੀ ਸਟੋਰੀ ਤੁਹਾਡੇ ਨਾਲ ਸ਼ੇਅਰ ਕਰਾਂਗਾ ਤੇ ਜਿਹੜਾ ਸਿਕਿਉਰਿਟੀ ਚੈੱਕ ਹੈ, ਉਸ ਨੂੰ ਲੈ ਕੇ ਬੜਾ ਐਕਸਪਲੇਨ ਢੰਗ ਦੇ ਨਾਲ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਡਰਾਅ ਆਇਆ ਹੈ ਐਕਸਪ੍ਰੈਸ ਐਂਟਰੀ ਦਾ। 10 ਨਵੰਬਰ ਨੂੰ ਪਹਿਲਾਂ ਡਰਾਅ ਆਇਆ ਸੀਗਾ PNP ਦਾ। ਉਸ ਤੋਂ ਬਾਅਦ 11 ਤਰੀਕ ਨੂੰ ਡਰਾਅ ਨਹੀਂ ਆਉਂਦਾ। 12 ਤਰੀਕ ਨੂੰ ਡਰਾਅ ਜਿਹੜਾ ਹੈ ਉਹ ਆਇਆ ਹੈ, 533 CRS score ਦੇ ਉੱਤੇ 1000 ਇਨਵੀਟੇਸ਼ਨ ਭੇਜੇ ਗਏ ਨੇ। ਇਹ ਇਨਵੀਟੇਸ਼ਨ ਭੇਜੇ ਗਏ ਨੇ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਅੰਡਰ, ਯਾਨੀ CEC ਦਾ ਇਹ ਡਰਾਅ ਹੈ, ਪਰ CEC ਦਾ ਹੁਣ ਵੀ CRS score ਜਿਹੜਾ ਉਹ ਘੱਟ ਹੋਣ ਦਾ ਨਾਮ ਨਹੀਂ ਲੈ ਰਿਹਾ। 1000 ਸਿਰਫ ਇਨਵੀਟੇਸ਼ਨ ਜਿਹੜੇ ਆ ਉਹ ਭੇਜੇ ਗਏ ਨੇ। ਟਾਈ ਬ੍ਰੇਕਿੰਗ ਰੂਲ ਦੀ ਗੱਲ ਕੀਤੀ ਜਾਵੇ ਐਕਸਪ੍ਰੈਸ ਐਂਟਰੀ ਦੇ ਤਾਂ 17 ਅਕਤੂਬਰ 2025 ਨੂੰ ਜਿੰਨੇ ਵੀ ਫਾਈਲ ਆਈ ਸੀ 3:39 ਮਿੰਟ 5 ਸੈਕਿੰਡ ਤੇ, ਉਹਦਾ CRS score 533 ਸੀਗਾ, ਤਾਂ ਉਹਨੂੰ ਇਹ ਇਨਵੀਟੇਸ਼ਨ ਆਏ ਹੋਣਗੇ। ਸੋ ਜੇਕਰ ਕੋਈ ਵੱਡਾ ਡਰਾਅ ਜਾਂਦਾ ਹੈ ਤਾਂ CRS score ਥੱਲੇ ਹੋ ਸਕਦਾ ਹੈ, ਪਰ ਜੇਕਰ 1000 ਦਾ, 500 ਦਾ ਡਰਾਅ ਜਾਂਦਾ ਹੈ ਤਾਂ CRS score ਜਿਹੜਾ ਉਹ ਫਿਲਹਾਲ ਦੀ ਘੜੀ ਨੀਚੇ ਆਉਣ ਦਾ ਨਾਮ ਨਹੀਂ ਲੈ ਰਿਹਾ। ਉਹਦਾ ਰੀਜ਼ਨ ਹੈ ਕਿ ਭਈ ਸਾਰੇ ਆਪਣਾ CRS score update ਕਰ ਰਹੇ ਨੇ। ਕੋਈ ਤਾਂ ਲੈਂਗੁਏਜ ਸਕੋਰ ਜਿਹੜਾ ਉਹ ਵਧਾ ਕੇ ਕਰ ਰਿਹਾ, ਕੋਈ ਐਕਸਪੀਰੀਅੰਸ ਵਧਾ ਕੇ ਕਰ ਰਿਹਾ ਜਾਂ ਕੋਈ ਹਰ, ਕਿਉਂਕਿ ਬਹੁਤ ਫੈਕਟਰ ਹੁੰਦੇ ਨੇ CRS score ਕਿੱਦਾਂ ਬੂਸਟ ਹੋ ਸਕਦਾ ਹੈ, ਤੇ ਸਾਰੇ ਵੱਖੋ ਵੱਖਰੇ ਉਹ ਤਰੀਕੇ ਕਰ ਰਹੇ ਨੇ। ਪਰ ਇੱਕ ਸਲਾਹ ਮੇਰੀ, ਇੱਥੇ ਪਹਿਲਾਂ ਮੈਂ ਵੀਡੀਓ ਬਣਾ ਚੁੱਕਾ ਹਾਂ ਕਿ ਭਾਈ CRS score ਵਧਾਉਣ ਦੇ ਚੱਕਰ ਦੇ ਵਿੱਚ, BOWP, Bridging Open Work Permit ਦੇ ਚੱਕਰ ਦੇ ਵਿੱਚ ਗਲਤ ਇਨਫੋਰਮੇਸ਼ਨ ਨਾ ਦਿਓ, ਕਿਉਂਕਿ ਇਹਦੇ ਨਾਲ ਨਾ ਸਿਰਫ ਤੁਹਾਡੀ ਫਾਈਲ ਰਿਜੈਕਟ ਹੋਵੇਗੀ, ਤੁਹਾਨੂੰ ਡਿਪੋਰਟ ਤੱਕ ਕੀਤਾ ਜਾ ਸਕਦਾ ਹੈ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਭਾਈ ਇੰਨੀ ਮਿਹਨਤ ਕਰਨੀ, ਉਦੋਂ ਬਾਅਦ ਇੱਕ ਵਰਕ ਪਰਮਿਟ ਦੇ ਲਾਲਚ ਦੇ ਵਿੱਚ ਆਪਣਾ ਪੂਰਾ ਫਿਊਚਰ ਕੈਨੇਡਾ ਦੇ ਵਿੱਚ ਖਰਾਬ ਕਰ ਲੈਣਾ, ਕਿਉਂਕਿ ਏਜੰਟ ਤੁਹਾਨੂੰ ਇਹ ਸਹੀ ਰਾਏ ਨਹੀਂ ਦੇ ਰਹੇ, ਉਹ ਗਲਤ ਪਾਸੇ ਨੂੰ ਤੋਰਨ ਦਾ ਜਾਂ ਤੁਹਾਨੂੰ ਸ਼ਾਰਟਕਟ ਤਰੀਕਾ ਦੱਸਣ ਦਾ ਹੈ ਕਿ ਭਈ ਤੁਸੀਂ ਕੈਨੇਡਾ 'ਚ ਟੈਂਪਰੇਰੀ ਤੌਰ ਤੇ ਕਿੱਦਾਂ ਸਟੇ ਕਰ ਸਕਦੇ ਹੋ, ਪਰ ਪਰਮਾਨੈਂਟ ਤੌਰ ਤੇ ਸਟੇ ਜਿਹੜਾ ਹੈ ਉਹ ਪੋਸੀਬਲ ਨਹੀਂ ਹੈਗਾ ਜੇਕਰ ਤੁਸੀਂ ਗਲਤ ਢੰਗ ਦੇ ਨਾਲ ਡਾਕੂਮੈਂਟੇਸ਼ਨ ਕਰਦੇ ਹੋ, ਗਲਤ ਢੰਗ ਦੇ ਨਾਲ ਇਨਫੋਰਮੇਸ਼ਨ ਦਿੰਦੇ ਹੋ, ਖਾਸ ਕਰਕੇ PR ਦੀ ਫਾਈਲ ਦੇ ਵਿੱਚ ਜਦੋਂ ਚੀਜ਼ਾਂ ਤੁਹਾਡੀਆਂ ਚੈੱਕ ਹੁੰਦੀਆਂ ਨੇ ਤੇ ਜੇਕਰ ਫੜੇ ਜਾਂਦੇ ਹੋ ਤਾਂ ਖਤਰਾ ਹੋ ਸਕਦਾ ਹੈ। ਸੋ ਇਹਦੇ ਨਾਲ ਦੋ ਚੀਜ਼ਾਂ, ਇੱਕ ਤੇ ਜਿਹੜੇ ਜੈਨੂਅਨ ਐਪਲੀਕੈਂਟ ਨੇ ਉਹਨਾਂ ਦਾ ਨੰਬਰ ਨਹੀਂ ਆ ਰਿਹਾ, ਤੇ ਦੂਜੀ ਗੱਲ ਇਹ ਹੈ ਕਿ ਤੁਹਾਨੂੰ ਇਨਵੀਟੇਸ਼ਨ ਆ ਜਾਣਾ ਮਤਲਬ PR ਨਹੀਂ ਹੈਗੀ, ਕਿਉਂਕਿ ਉਹਦੇ ਅੱਗੇ ਜਦੋਂ ਤੁਸੀਂ ਡਾਕੂਮੈਂਟ ਸਬਮਿਟ ਕਰਨੇ ਆ, ਬਾਕੀ ਚੀਜ਼ਾਂ ਨੈਕਸਟ ਪ੍ਰੋਸੈਸ ਕਰਨਾ ਹੈ, ਤਾਂ ਉੱਥੇ ਪ੍ਰੋਬਲਮ ਫਸ ਸਕਦੀ ਹੈਗੀ ਹੈ। ਸੋ ਇਸ ਚੀਜ਼ ਦਾ ਤੁਸੀਂ ਖਾਸੇ ਤੌਰ ਦੇ ਉੱਤੇ ਧਿਆਨ ਰੱਖਣਾ ਹੈਗਾ। ਸੋ ਇਹ ਤੇ ਗੱਲ ਸੀਗੀ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ। ਦੋ ਡਰਾਅ ਹੁਣ ਤੱਕ ਆ ਚੁੱਕੇ ਇਸ ਮਹੀਨੇ ਦੇ ਵਿੱਚ, ਇੱਕ 10 ਤਰੀਕ ਨੂੰ ਤੇ ਇੱਕ 12 ਤਰੀਕ ਨੂੰ ਡਰਾਅ ਆਇਆ। ਬਾਕੀ ਹੋਰ ਕੋਈ ਵੀ ਡਰਾਅ ਇਸ ਮਹੀਨੇ ਦੇ ਵਿੱਚ ਫਿਲਹਾਲ ਕੰਡਕਟ ਨਹੀਂ ਕੀਤਾ ਗਿਆ। ਪਿਛਲੇ ਮਹੀਨੇ ਦੇ ਵਿੱਚ ਅਕਤੂਬਰ ਦੇ ਵਿੱਚ 7 ਡਰਾਅ ਕੰਡਕਟ ਕੀਤੇ ਗਏ ਸੀਗੇ। ਉਸ ਤੋਂ ਬਾਅਦ ਹੁਣ ਆਪਾਂ ਆ ਜਾਂਦੇ ਹਾਂ ਜਿਹੜਾ ਆਪਾਂ ਪਹਿਲਾਂ ਡਿਸਕਸ ਕੀਤਾ ਸੀਗਾ ਕਿ ਭਾਈ Visitor Visa ਨੂੰ ਲੈ ਕੇ ਤੇ ਸਿਕਿਉਰਿਟੀ ਨੂੰ ਲੈ ਕੇ ਖਾਸ ਕਰਕੇ ਕੈਨੇਡੀਅਨ ਸਰਕਾਰ ਜਿਹੜੀ ਹੈ ਉਹ ਘਿਰਦੀ ਜਾ ਰਹੀ ਹੈ। ਤੇ ਇਹ ਇੱਕ ਸਟੋਰੀ ਤੋਂ ਆਪਾਂ ਸ਼ੁਰੂ ਕਰਦੇ ਹਾਂ। ਦਰਅਸਲ ਇੱਕ ਸ਼ਖਸ ਹੈ ਜਿਹੜਾ ਕਿ ਪਹਿਲਾਂ ਯੂਕੇ ਦੇ ਵਿੱਚ ਸੀਗਾ ਤੇ ਯੂਕੇ ਦੇ ਵਿੱਚ ਉਹਨੇ ਇੱਕ ਸੀਰੀਅਸ ਕ੍ਰਾਈਮ ਕੀਤਾ ਸੀਗਾ। ਸੀਰੀਅਸ ਕ੍ਰਾਈਮ ਦਾ ਮਤਲਬ ਕਿ ਉਹ ਸੈਕਸ ਅਫੈਂਡਰ ਸੀਗਾ ਤੇ ਉਦੋਂ ਬਾਅਦ ਉਹ ਮੂਵ ਹੋ ਗਿਆ ਯੂਕੇ ਤੋਂ ਸਪੇਨ ਦੇ ਵਿੱਚ ਕੇਸ ਕਰਨ ਤੋਂ ਬਾਅਦ। ਸਪੇਨ ਤੋਂ ਫਿਰ ਉਹਨੇ ਕੈਨੇਡਾ ਦਾ Visitor Visa 2023 ਦੇ ਵਿੱਚ ਅਪਲਾਈ ਕੀਤਾ ਤੇ ਜਦੋਂ Visitor Visa ਅਪਲਾਈ ਕੀਤਾ, ਉਦੋਂ ਉਹਨੇ ਫਿੰਗਰਪ੍ਰਿੰਟ ਦਿੱਤੇ ਤਾਂ ਉਹਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਆਇਆ। ਉਸ ਤੋਂ ਬਾਅਦ ਉਹ ਵਿਜ਼ਟਰ ਵੀਜ਼ੇ ਤੇ ਕੈਨੇਡਾ ਮੂਵ ਹੋ ਗਿਆ। ਫਿਰ ਕੈਨੇਡਾ ਗਵਰਨਮੈਂਟ ਨੂੰ ਜਦੋਂ ਪਤਾ ਲੱਗਾ ਤੇ ਉਹਨਾਂ ਨੇ ਚੱਕ ਕੇ ਉਹ ਬੰਦਾ ਜਿਹੜਾ ਹੈ ਉਹ ਡਿਪੋਰਟ ਕਰਨ ਦੇ ਆਰਡਰ ਕਰ ਦਿੱਤੇ। ਜਦੋਂ ਉਹਨਾਂ ਨੂੰ ਉਹਨਾਂ ਦੀ ਹਿਸਟਰੀ ਦਾ ਪਤਾ ਲੱਗਾ ਕਿ ਭਈ ਉਹ ਇੱਕ ਸੈਕਸ ਅਫੈਂਡਰ ਹੈ, ਉਹ ਇੱਕ ਸੈਕਸ ਅਫੈਂਡਰ ਹੈ ਤੇ ਉਹ ਯੂਕੇ ਤੋਂ ਮੂਵ ਹੋਇਆ ਸਪੇਨ ਤੇ ਸਪੇਨ ਤੋਂ ਕੈਨੇਡਾ ਆਇਆ। ਹੁਣ ਉਹ ਬੰਦਾ ਫੜਿਆ ਕਿਉਂ ਨਹੀਂ ਗਿਆ ਤੇ ਐਕਚੁਅਲ ਦੇ ਵਿੱਚ Biometric ਕੰਮ ਕਿੱਦਾਂ ਕਰਦਾ ਹੈ ਤੇ ਆਪਣੇ ਜਿਹੜੀਆਂ ਪਾਰਟ ਅਲਾਇੰਸ ਨੇ ਇਹਨਾਂ ਦੇ ਕੈਨੇਡਾ ਦੇ, ਜਿਹਦੇ ਵਿੱਚ US ਹੈ, ਆਸਟ੍ਰੇਲੀਆ ਹੈ, ਯੂਕੇ ਹੈ, ਨਿਊਜ਼ੀਲੈਂਡ ਹੈ। ਇਹਨਾਂ ਪੰਜ ਕੰਟਰੀਆਂ ਦਾ ਆਪਸ ਦੇ ਵਿੱਚ ਡੇਟਾ ਸ਼ੇਅਰਿੰਗ ਦਾ ਜਿਹੜਾ ਐਗਰੀਮੈਂਟ ਹੈ, ਉਹ ਐਕਚੁਅਲੀ ਐਗਰੀਮੈਂਟ ਦੇ ਅੰਡਰ ਜਦੋਂ ਆਪਾਂ Biometric ਦਿੰਨੇ ਆ ਤਾਂ ਉਹਨਾਂ ਕੰਟਰੀਆਂ ਦੇ ਵਿੱਚ ਜੇਕਰ ਤੁਸੀਂ ਕੋਈ ਸੀਰੀਅਸ ਕ੍ਰਾਈਮ ਕੀਤਾ ਹੈ, ਕੋਈ ਰਜਿਸਟਰਡ ਕ੍ਰਾਈਮ ਕੀਤਾ ਹੈ, ਤਾਂ ਤੁਸੀਂ ਫੜੇ ਜਾਂਦੇ ਹੋ। ਪਰ ਇਹਨਾਂ ਪੰਜ ਕੰਟਰੀਆਂ ਤੋਂ ਇਲਾਵਾ ਕਿਸੇ ਹੋਰ ਕੰਟਰੀ ਦੇ ਵਿੱਚ ਤੁਸੀਂ ਕੋਈ ਕ੍ਰਾਈਮ ਕੀਤਾ ਜਾਂ ਕੋਈ ਪ੍ਰੋਬਲਮ ਹੈਗੀ ਹੈ ਤਾਂ ਤੁਹਾਡੇ ਫੜਨ ਦੇ ਵਿੱਚ ਪ੍ਰੋਬਲਮ ਤੁਹਾਨੂੰ ਆਵੇਗੀ, ਤੁਸੀਂ ਫੜੇ ਛੇਤੀ ਨਹੀਂ ਜਾਣਾ। ਇੱਕ ਤੇ ਸਿਕਿਉਰਿਟੀ ਦਾ ਇਹ ਇਸ਼ੂ ਹੁੰਦਾ ਹੈ। ਹੁਣ ਕਈਆਂ ਦੇ ਕੁਐਸਚਨ ਹੁੰਦੇ ਸੀ ਵੀ Biometric ਦੇ ਵਿੱਚ ਕੀ ਪਤਾ ਲੱਗਦਾ ਹੈ? Biometric ਦੇ ਵਿੱਚ ਕੈਨੇਡਾ ਨੂੰ ਕੁਝ ਪਤਾ ਨਹੀਂ ਲੱਗਦਾ। ਸਿਰਫ ਉਹਨਾਂ ਪੰਜਾਂ ਕੰਟਰੀਆਂ ਦੇ ਵਿੱਚ ਜੇਕਰ ਤੁਸੀਂ ਕ੍ਰਾਈਮ ਕੀਤਾ ਹੈ, ਕੋਈ ਗਲਤ ਐਕਟੀਵਿਟੀ ਕੀਤੀ ਹੈ, ਉਹ ਪਤਾ ਲੱਗੇਗਾ। ਪਰ ਜੇ ਤੁਸੀਂ ਕੋਈ ਇੰਡੀਆ 'ਚ ਕੀਤੀ ਹੈ, ਕੋਈ ਨਾਈਜੀਰੀਆ 'ਚ ਕੀਤੀ, ਕੋਈ ਪਾਕਿਸਤਾਨ 'ਚ ਕੀਤੀ ਹੈ, ਹੋਰ ਕਿਸੇ ਕੰਟਰੀ 'ਚ ਕੀਤੀ ਹੈ ਤੇ ਪਤਾ ਨਹੀਂ ਲੱਗਦਾ। ਇਸ ਕੇਸ ਤੋਂ ਇਹ ਚੀਜ਼ਾਂ ਬੜੀਆਂ ਕਲੀਅਰ ਹੋ ਗਈਆਂ ਨੇ। ਉਸ ਤੋਂ ਬਾਅਦ ਜਦੋਂ ਆਪਾਂ ਫਾਰਮ ਫਿਲ ਕਰਦੇ ਹਾਂ 5257, ਉਸ ਫਾਰਮ ਦੇ ਵਿੱਚ ਇੱਕ ਲਾਈਨ ਹੁੰਦੀ ਹੈ 3A, "Have you ever committed, been arrested for, been charged with or convicted of any criminal offence in any country or territory?" ਮਤਲਬ ਕਿ ਤੁਸੀਂ ਕਿਸੇ ਕੰਟਰੀ ਦੇ ਵਿੱਚ ਆਪਣੀ ਚ ਭਾਵੇਂ ਕਿਸੇ ਹੋਰ ਕੰਟਰੀ ਦੇ ਵਿੱਚ ਕੋਈ ਸੀਰੀਅਸ ਕ੍ਰਾਈਮ ਵਗੈਰਾ ਤੇ ਨਹੀਂ ਕੀਤਾ, ਕਿਤੇ ਕ੍ਰਿਮੀਨੈਲਿਟੀ ਤੁਹਾਡਾ ਤੇ ਉੱਤੇ ਕੋਈ ਚਾਰਜਿਸ ਤੇ ਨਹੀਂ ਹੈਗੇ। ਉੱਥੇ ਆਪਾਂ ਜਦੋਂ ਨੋ ਕਰ ਦਿੰਨੇ ਆ ਤਾਂ ਫੜੇ ਨਹੀਂ ਜਾ ਸਕਦੇ। ਭਾਵੇਂ ਤੁਸੀਂ ਝੂਠ ਹੀ ਬੋਲ ਰਹੇ ਹੋ, ਉੱਥੇ ਯੈਸ ਕਰੋਗੇ ਤਾਂ ਹੀ ਤੁਹਾਡੇ ਉੱਤੇ ਮੋਨੀਟਰਿੰਗ ਹੋਵੇਗੀ, ਅਦਰਵਾਈਜ਼ ਨਹੀਂ ਹੋਵੇਗੀ। ਸੋ ਇਸ ਕਰਕੇ ਨਾ ਤਾਂ ਉਹ ਸਿਕਿਉਰਿਟੀ ਚੈੱਕ ਦੇ ਵਿੱਚ ਉਹ ਬੰਦਾ ਫੜਿਆ ਗਿਆ, ਨਾ ਹੀ ਉਹ ਬੰਦਾ ਫੜਿਆ ਗਿਆ ਜਦੋਂ ਉਹਨਾਂ ਦੇ ਕਹਿ ਸਕਦੇ ਆ ਕਿ ਫਾਰਮ ਫਿਲ ਕੀਤਾ ਜਾਂ Biometric ਹੋਏ, ਉਦੋਂ ਵੀ ਉਹ ਬੰਦਾ ਜਿਹੜਾ ਉਹ ਨਹੀਂ ਫੜਿਆ ਗਿਆ। ਤੇ ਉਦੋਂ ਬਾਅਦ ਜਦੋਂ ਸਪੇਨ ਗਿਆ, ਸਪੇਨ ਤੋਂ ਉਹ ਕੈਨੇਡਾ ਗਿਆ, ਜੇ ਉਹ ਡਾਇਰੈਕਟ ਯੂਕੇ ਤੋਂ ਫਾਈਲਿੰਗ ਕਰਦਾ ਤਾਂ ਉਹਨੂੰ ਪ੍ਰੋਬਲਮ ਆ ਸਕਦੀ ਸੀਗੀ। ਫਿਰ ਉਹ ਇਸ ਕੇਸ ਦੇ ਅੰਡਰ ਜਿਹੜਾ ਉਹਨੂੰ ਪਤਾ, ਮਤਲਬ ਫੜਿਆ ਜਾਣਾ ਸੀਗਾ, ਗੌਰਮੈਂਟ ਨੂੰ ਪਤਾ ਲੱਗ ਜਾਣਾ ਸੀ, ਪਰ ਇੱਥੇ ਪਤਾ ਨਹੀਂ ਲੱਗ ਸਕਿਆ। ਸੋ Biometric ਜਿਹੜੇ ਆ ਉਹ ਸਿਰਫ ਇਹ ਦੱਸਦੇ ਆ ਕਿ ਭਾਈ ਤੁਸੀਂ ਕੌਣ ਹੋ, ਤੁਹਾਡਾ ਕ੍ਰਿਮੀਨਲ ਰਿਕਾਰਡ ਕੀ ਹੈ ਇਹਨਾਂ ਪੰਜਾਂ ਕੰਟਰੀਆਂ ਦੇ ਵਿੱਚ। ਤੁਸੀਂ ਇੰਡੀਆ 'ਚ ਕੀ ਕ੍ਰਾਈਮ ਕੀਤਾ, ਤੁਸੀਂ ਕਿਸੇ ਵੀ ਕੰਟਰੀ 'ਚ ਕੀ ਕੀਤਾ, ਇਹ ਪਤਾ ਨਹੀਂ ਲੱਗਦਾ ਹੈਗਾ। ਹੁਣ ਦੂਜੀ ਇੱਕ ਹੋਰ ਚੀਜ਼ ਬਹੁਤ ਇੰਪੋਰਟੈਂਟ ਤੁਹਾਨੂੰ ਮੈਂ ਸ਼ੇਅਰ ਕਰ ਦਿੰਦਾ ਹਾਂ। ਹੋ ਸਕਦਾ ਹੈ ਕਿ ਇਸ ਤਰ੍ਹਾਂ ਦੇ ਕੇਸਿਸ ਤੋਂ ਬਾਅਦ ਜਿਹੜੀ PCC ਹੈ, ਪੁਲਿਸ ਕਲੀਅਰੈਂਸ ਸਰਟੀਫਿਕੇਟ ਹੈ, ਉਹ ਵੀ ਲਾਜ਼ਮੀ ਕਰ ਦਿੱਤਾ ਜਾਵੇ Visitor Visa ਵਾਸਤੇ, ਪਰ ਫਿਲਹਾਲ ਇਹਦੀ ਕੋਈ ਅਫੀਸ਼ੀਅਲ ਕੋਈ ਵੀ ਇੱਦਾਂ ਦੀ ਡਿਟੇਲ ਨਹੀਂ ਹੈਗੀ। ਹੁਣ Immigration ਮਿਨਿਸਟਰ ਲੀਨਾ ਡਿਆਬ ਨੇ ਇਸ ਦੇ ਉੱਤੇ ਕੀ ਟਿੱਪਣੀ ਕੀਤੀ, ਕੁਐਸਚਨ ਦਾ ਆਨਸਰ ਕਿੱਦਾਂ ਦਿੱਤਾ, ਦੇਖੋ।
So IRCC can't disclose individual cases, but on this one, it is public, and I will tell you what the court decision, because it's gone to court, so the decision is public, indicates the individual moved to Spain in 2020, then came to Canada on a visitor visa in 2023, did not disclose his criminal history on the visa application, and he has now been found inadmissible.
That was in a National Post story.
and is being Deported.
That response, <laughs> in general, was in a National Post story On October 6, 2025, a day that you were the Minister of Immigration in this country. Okay? So basically, does it all it take for someone's background check? Is it okay with you if someone just doesn't tick off the box that says, "I have a criminal record," as a proper screening for coming into the country?
So Canada,
Because a proper screen would have surely found this individual.
ਉਮੀਦ ਕਰਦਾ ਤੁਹਾਨੂੰ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ। ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੂੰ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।